ਮੈਂ ਮਾਨ ਸਾਹਿਬ ਦਾ ਜਜ਼ਬਾਤੀ ਸੁਣ ਰਿਹਾ ਸੀ, ਉਹਨਾਂ ਦੇ ਜਜ਼ਬਾਤ ਔਰ ਉਹਨਾਂ ਦਾ ਜੋ ਉਹਨਾਂ ਦੇ ਵਿਚਾਰ ਸੀ। ਦੇਖੋ, ਸਰਕਾਰਾਂ 'ਚ ਕਈ ਵਾਰ ਵਖਰੇਵੇਂ, ਵਿਰੋਧ ਭਾਸ਼ਾ ਹੋ ਜਾਂਦੀ ਹੈ, ਲੇਕਿਨ ਉਹਨਾਂ ਨੇ ਸਹੀ ਕਿਹਾ ਕਿ ਇਹਦੇ ਵਿੱਚ ਸਾਰੇ ਅਸੀਂ ਇਕੱਠੇ ਹਾਂ ਔਰ ਸਭ ਦੀ ਮਨਸ਼ਾ ਹੈ ਕਿ ਇਹ ਕਾਨੂੰਨ ਬਣੇ। ਇਹ ਵੀ ਸੱਚ ਹੈ ਕਿ ਜਦੋਂ ਵੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਤਾਂ ਉਹ ਲੋਕ ਇਹ ਕਹਿ ਕੇ ਛੁੱਟ ਗਏ ਕਿ ਇਹ ਜੀ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਇਹ ਸ਼ਦਾਈ ਹੈ। ਸਾਡੇ ਤਰਖਾਣ ਮਾਜਰੇ ਵੀ ਇਹ ਗੱਲ ਹੋਈ। ਲੇਕਿਨ ਇਹ ਕਿਉਂ ਹੈ ਕਿ ਸਾਰੇ ਜਿਹੜੇ ਪਾਗਲ ਹੈ, ਉਹੀ ਇਹ ਗੁਰੂ ਸਾਹਿਬ ਦੀਆਂ ਕਰਦੇ, ਉਹਨਾਂ ਨੂੰ ਹੋਰ ਕਿਤੇ ਕੁਝ ਨਹੀਂ ਦਿਖਦਾ। ਸੋ ਜਿਹੜਾ ਇਹ ਕਾਨੂੰਨ ਲੈ ਕੇ ਆਏ ਆ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਇੰਨੀ ਤੁਹਾਡੀ ਕੁਰਬਾਨੀ, ਉੱਥੇ ਬੈਠੇ ਹੋ, ਕਿਉਂਕਿ ਕਿਸੇ ਵੀ ਕੰਮ ਨੂੰ ਕੋਈ ਜਾਗ ਲਾਉਣ ਵਾਲਾ ਚਾਹੀਦਾ, ਜਾਗ ਤੁਸੀਂ ਲਾਇਆ, ਉਹਦੇ ਲਈ ਤੁਹਾਡਾ ਧੰਨਵਾਦ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਇਹ ਹਰ ਹਾਲ ਕਾਨੂੰਨ ਬਣਾਵਾਂਗੇ, ਕੁਝ ਵੀ ਕਰਨਾ ਪਵੇ ਕਾਨੂੰਨ ਬਣਾਵਾਂਗੇ। ਗੁਰੂ ਸਾਹਿਬ ਤੋਂ ਉੱਪਰ ਕਿਸੇ ਲਈ ਕੁਝ ਨਹੀਂ, ਸਾਡੇ ਲਈ ਗੁਰੂ ਸਾਹਿਬ ਸਭ ਤੋਂ ਉੱਪਰ ਹੈ। ਕਿਉਂਕਿ ਮੈਂ ਉਸ ਦਿਨ ਵਿਧਾਨ ਸਭਾ 'ਚ ਮੌਜੂਦ ਸੀ, ਜਿਹੜੀਆਂ ਗੱਲਾਂ ਹੋਈਆਂ ਉਹਦੇ ਬਾਰੇ ਮੈਂ ਸ਼ਾਇਦ ਸਾਡੇ ਮਾਨ ਸਾਹਿਬ ਵਗੈਰਾ ਥਲੀ ਜੀ ਬੈਠੇ ਸੀ, ਉਹਨਾਂ ਨੇ ਸੁਣੀਆਂ ਹੋਣੀਆਂ, ਲੇਕਿਨ ਸੰਗਤ ਨੂੰ ਸ਼ਾਇਦ ਨਾ ਪਤਾ ਹੋਵੇ। ਜਦੋਂ ਇਹ ਕਾਨੂੰਨ ਬਣਨ ਦੀ ਗੱਲ ਸੀ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਸਤਿਕਾਰਯੋਗ ਲੀਡਰ ਨੇ, ਤਾਂ ਉਹ ਕਹਿਣ ਲੱਗੇ ਕਿ ਸਾਨੂੰ ਸਮਾਂ ਚਾਹੀਦਾ। ਉਸ ਦਿਨ ਫਿਰ ਬਹਿਸ ਟਲ ਗਈ ਤੇ ਦੂਜੇ ਦਿਨ ਫਿਰ ਸਮਾਂ ਦਿੱਤਾ ਗਿਆ। ਔਰ ਉਹ ਤੋਂ ਬਾਅਦ ਸਾਰੀਆਂ ਬਹੁਤ ਵਧੀਆ ਤਰੀਕੇ ਨਾਲ ਹਰ ਇੱਕ ਪਾਰਟੀ ਨੇ, ਹਰ ਇੱਕ ਜੋ ਵੀ ਸਾਡੇ ਉੱਥੇ ਬੋਲਣ ਵਾਲੇ ਸਤਿਕਾਰਯੋਗ ਬੜੇ ਵਧੀਆ ਵਿਚਾਰ ਪੇਸ਼ ਕੀਤੇ, ਕਿਉਂਕਿ ਉਹ ਆਪਣੇ ਚੁਣ ਕੇ ਭੇਜੇ ਹੋਏ ਆ। ਔਰ ਉੱਥੇ ਇੱਕ ਗੱਲ ਇਹ ਆਈ ਕਿ ਇਹ ਸਟੈਂਡਿੰਗ ਕਮੇਟੀ ਨੂੰ ਭੇਜਿਆ ਜਾਵੇ। ਉਹਦੀ ਮਨਸ਼ਾ ਸਿਰਫ ਇਹ ਨਹੀਂ ਸੀ, ਕਿਤੇ ਨਾ ਕਿਤੇ ਜਦੋਂ ਮੈਂ ਸੁਣਦਾ ਤਾਂ ਮੈਂ ਇਸ ਗੱਲ ਤੇ ਵਿਸ਼ਵਾਸ ਨਹੀਂ ਰੱਖਦਾ ਕਿ ਡਿਲੇ ਕਰਨ ਵਾਸਤੇ ਕੀਤਾ ਗਿਆ। ਉੱਥੇ ਸਾਰੀ ਸਦਨ ਦੀ ਮਨਸ਼ਾ ਇਹ ਸੀ ਕਿ ਕੋਈ ਕਮੀ ਨਾ ਰਹਿ ਜਾਵੇ, ਕਿ ਕੋਈ ਕਮੀ ਨਾ ਰਹਿ ਜਾਵੇ, ਕੋਈ ਇਹ ਨਾ ਕਹੇ ਕਿ ਸਾਡੇ ਵਿਚਾਰ ਨਹੀਂ ਲਏ ਗਏ। ਸੋ ਇਸ ਲਈ ਇਹ ਸਟੈਂਡਿੰਗ ਕਮੇਟੀ ਨੂੰ ਕੀਤੀ ਗਈ ਇਹਦੀ ਰਿਕਮੈਂਡੇਸ਼ਨ। ਔਰ ਮੈਨੂੰ ਯਾਦ ਹੈ ਜਦੋਂ ਗੱਲ ਹੋਈ ਕਿ ਇਹ 6 ਮਹੀਨੇ ਦੀ, ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਤੁਸੀਂ ਅੱਜ ਵੀ ਦੇਖ ਸਕਦੇ ਹੋ, ਦੋ ਤਿੰਨ ਵਾਰ ਸਪੀਕਰ ਨੂੰ ਰਿਕੁਐਸਟ ਕੀਤੀ, ਸਪੀਕਰ ਸਾਹਿਬ ਤੁਸੀਂ ਇਹਦਾ ਟਾਈਮ ਘਟਾ ਦਿਓ, 3 ਕੁ ਮਹੀਨੇ ਕਰ ਲਓ। ਲੇਕਿਨ ਉੱਥੇ ਜਦੋਂ ਵਿਰੋਧੀ ਧਿਰ ਵੀ ਸੀ ਤਾਂ ਇਹ ਫੈਸਲਾ ਜਦੋਂ ਸਦਨ ਦਾ ਹੁੰਦਾ, ਫਿਰ ਉਹ ਤੇ ਫੁੱਲ ਚੜਾਉਣੇ ਪੈਂਦੇ, 6 ਮਹੀਨੇ ਕੀਤਾ ਗਿਆ। ਪਰ ਮਾਨ ਸਾਹਿਬ ਨੇ ਦੋ ਜਾਂ ਤਿੰਨ ਵਾਰ ਸਪੀਕਰ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਨਹੀਂ ਜੀ, ਇਹ ਬਹੁਤ ਸ਼ਾਰਟ ਕਰ ਦਿਓ। ਲੇਕਿਨ ਤੁਹਾਡੀਆਂ ਸਾਰੀਆਂ ਜੋ ਤੁਸੀਂ ਕਿਹਾ, ਮੈਂ ਸਪੀਕਰ ਸਾਹਿਬ ਨੂੰ ਮਿਲਾਂਗਾ, ਮਾਨ ਸਾਹਿਬ ਨੂੰ ਵੀ।
ਕਿ ਇਹਨੂੰ ਚਾਹੇ 6 ਮਹੀਨੇ ਪਹਿਲਾਂ ਕਰ ਲਈਏ, ਲੇਕਿਨ ਇਹਦੀ ਮਨਸ਼ਾ ਇੱਕੋ ਸੀ ਕਿ ਕੋਈ ਕਮੀ ਨਾ ਰਹੇ, ਜੇ ਸਾਰੇ ਸਦਨ ਦੀ ਮਨਸ਼ਾ ਸੀ। ਇਹ ਤੁਸੀਂ ਵਿਸ਼ਵਾਸ ਕਰਿਓ, ਇਹ ਡਿਲੇ ਕਰਨ ਵਾਲੀ ਇਹ 'ਚ ਕੋਈ ਗੱਲ ਨਹੀਂ। ਕਿਸੇ ਦੀ ਗੱਲ ਤੁਹਾਨੂੰ ਲੱਗੀ ਹੋਵੇ, ਕਈ ਵਾਰ ਆਪਾਂ ਨੂੰ ਲੱਗਦਾ ਹੈ, ਕਿਉਂਕਿ ਆਪਾਂ ਜਦੋਂ ਇਹ ਕਿਸੇ ਕੰਮ ਪਿੱਛੇ, ਇੱਕ ਚੰਗੇ ਕਾਰਜ ਪਿੱਛੇ ਚਾਹੁੰਦੇ ਹਾਂ ਤਾਂ ਆਪਾਂ ਹੁੰਦਾ ਕਿ ਫਟਾਫਟ ਹੋਵੇ। ਸੋ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਹੁਤ ਛੇਤੀ ਇਹ ਬਿੱਲ ਬਣੂਗਾ ਔਰ ਆਪਾਂ ਸਾਰੇ ਆਪਣੇ ਵਿਚਾਰ, ਇਹ ਪਹਿਲੀ ਵਾਰ ਹੋਇਆ ਕਿ ਸਾਰਿਆਂ ਦੇ ਵਿਚਾਰ ਲਏ ਜਾ ਰਹੇ ਹਨ। ਦੁੱਖ ਦੀ ਗੱਲ ਵੀ ਹੈ ਕਿ ਅੱਜ ਅਸੀਂ ਆਪਣੇ ਇੰਨਾ ਵੱਡਾ ਕਾਨੂੰਨ ਲੈ ਕੇ ਆ ਰਹੇ ਹਾਂ, ਸਾਡੇ ਵਿੱਚ ਸੰਗਤ ਦੇਖੋ, ਕੋਈ ਹੋਰ ਗੱਲ ਹੋਵੇ, ਕੋਈ ਬਾਬੇ ਆ ਜਾਣ, ਸਾਰੇ ਸਤਿਕਾਰਯੋਗ ਨੇ, ਉੱਥੇ ਦੁਨੀਆ ਇਕੱਠੀ ਹੋ ਜਾਂਦੀ ਹੈ। ਕੋਈ ਡਰਾਮੇਬਾਜ਼ ਆ ਜਾਏ, ਉੱਥੇ ਦੁਨੀਆ ਇਕੱਠੀ ਹੋ ਜਾਂਦੀ ਹੈ। ਆਪਾਂ ਅੱਜ ਕਿੰਨੇ ਕੁ ਬੈਠੇ ਹਾਂ, ਲੇਕਿਨ ਨਾਲ ਦੀ ਨਾਲ ਸਾਨੂੰ ਇਹ ਵੀ ਪਤਾ ਹੈ, ਜਦੋਂ ਗੁਰੂ ਸਾਹਿਬ ਨੇ ਆਵਾਜ਼ ਮਾਰੀ ਸੀ ਤਾਂ ਪੰਜ ਆਏ ਸੀ। ਸੋ ਜਿੰਨੇ ਤੁਸੀਂ ਐ ਲੱਖਾਂ ਵਰਗੇ ਹੋ। ਇਹ ਕਾਨੂੰਨ ਬਣ ਕੇ ਹਟੂਗਾ, ਇਹ ਸਾਨੂੰ ਬਣਾਉਣਾ ਪੈਣਾ। ਇਹ ਅੱਜ ਸਮੇਂ ਦੀ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਸਾਡੇ ਗੁਰੂ ਸਾਹਿਬ ਨੇ ਆਹ ਜਿਹੜੀਆਂ ਦਸਤਾਰਾਂ ਨੇ, ਆਹ ਵੱਡੇ ਵੱਡੇ ਮਹਿਲ ਆਪਾਂ ਘਰ ਬਣਾਈ ਬੈਠੇ ਆ, ਆਹ ਸਾਡਾ ਇੱਥੇ ਦੀਵਾਨ ਟੋਡਰਮੱਲ ਹੈ, ਸਾਰਾ ਇਹ ਕਿਵੇਂ ਬਣੇ? ਇਹ ਗੁਰੂ ਸਾਹਿਬ ਦੀ ਤਾਂ ਦੇਣ ਹੈ। ਇਹ ਧਰਤੀ ਤਾਂ ਉਹ ਧਰਤੀ ਜਿੱਥੇ ਬੰਦਾ ਸਿੰਘ ਬਹਾਦਰ ਸਾਹਿਬ ਨੇ ਜ਼ਮੀਨਾਂ ਦੇ ਪਹਿਲੀ ਵਾਰ ਮਾਲਕ ਬਣਾਇਆ ਗਿਆ, ਆਮ ਲੋਕਾਂ ਨੂੰ ਬਣਾਇਆ ਸੀ। ਸੋ ਆਪਾਂ ਨੂੰ ਬਹੁਤ ਲੜਾਈ ਲੜਨ ਦੀ ਲੋੜ ਹੈ। ਆਪਾਂ ਇਸ ਮਸਲੇ ਤੇ, ਸਿੱਖੀਜ਼ਮ ਤੇ, ਚਾਹੇ ਸਾਡੇ ਹਿੰਦੂ ਭਰਾ ਵੀ ਆਏ, ਮੁਸਲਮਾਨ, ਕਿਉਂਕਿ ਸਾਰਿਆਂ ਦੇ ਵਿੱਚੋਂ ਲਾਅ ਦੇ ਵਿੱਚ ਆਉਣੇ ਨੇ ਕਿ ਕਿਸੇ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਹੋ ਸਕਦੀ, ਭਗਵਤ ਗੀਤਾ ਦੀ ਬੇਅਦਬੀ ਨਹੀਂ ਹੋ ਸਕਦੀ। ਪਰ ਕਿਤੇ ਨਾ ਕਿਤੇ ਆਪਾਂ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਆ, ਆਪਣੇ ਚ ਕਿਤੇ ਨਾ ਕਿਤੇ ਕਮੀਆਂ ਜ਼ਰੂਰ ਨੇ। ਇਹ ਸ਼ਹੀਦਾਂ ਦੀ ਮਹਾਨ ਧਰਤੀ, ਧੰਨ ਧੰਨ ਬਾਬਾ ਜੋਰਾਵਰ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਐਡੀ ਵੱਡੀ ਸ਼ਹਾਦਤ ਜਿਹੜੀ ਸਾਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣੀ ਚਾਹੀਦੀ ਸੀ। ਦੁੱਖ ਹੁੰਦਾ ਹੈ ਕਿ ਸਾਡੇ ਹਿੰਦੁਸਤਾਨ 'ਚ ਬਹੁਤ ਲੋਕਾਂ ਨੂੰ ਅੱਧ ਤੋਂ ਜ਼ਿਆਦਾ ਨਹੀਂ ਸ਼ਾਇਦ ਪਤਾ ਹੋਊਗਾ। ਇਹ ਸਾਡੇ ਤੋਂ, ਮੈਂ ਕਹਿ ਸਕਦਾ ਤੋਂ ਕੀ ਘਟੀਆ ਗੱਲ ਹੋ ਸਕਦੀ ਹੈ ਕਿ ਅਸੀਂ ਐਡੀ ਵੱਡੀ ਸ਼ਹਾਦਤ ਨੂੰ ਅਸੀਂ ਆਪਣੇ ਹਿੰਦੁਸਤਾਨ ਤੱਕ ਨਹੀਂ ਲੈ ਸਕੇ, ਜਦ ਕਿ ਇਹ ਦੁਨੀਆ ਤੇ ਲਿਜਾਣੀ ਚਾਹੀਦੀ ਸੀ। ਉਹਨਾਂ ਨੇ ਸ਼ਹਾਦਤ ਇਨਸਾਨੀਅਤ ਲਈ ਦਿੱਤੀ, ਧਰਮ ਲਈ ਦਿੱਤੀ।
ਔਰ ਜੋ ਸਿੱਖ ਕੌਮ ਹੈ, ਇਹਦੇ ਵਿੱਚ ਬਾਣੀ ਸਾਰਿਆਂ ਦੀ ਹੈ, ਆਪਾਂ ਸਾਰੇ ਸੁਣਦੇ ਆ। ਇਹਦੇ ਵਿੱਚ ਇਕੱਲੇ ਸਿੱਖ ਕੌਮ ਲਈ ਨਹੀਂ, ਮੁਸਲਮਾਨ, ਸਾਡੇ ਭੱਟ, ਸਾਰਿਆਂ ਦੀ ਬਾਣੀ ਆ। ਇਹ ਤਾਂ ਇੱਕ ਉਹ ਗੁਰੂ ਗ੍ਰੰਥ ਸਾਹਿਬ, ਕਈ ਵਾਰ ਸੋਚਦੇ ਆ, ਮੈਨੂੰ ਦੱਸੋ, ਜੇ ਆਪਾਂ ਕੁਝ ਵੀ ਗੁਰੂ ਸਾਹਿਬ ਤੋਂ ਮੰਗਦੇ ਆ, ਕੋਈ ਜਵਾਬ ਵੀ ਮੰਗਦਾ ਤਾਂ ਮਿਲਦਾ ਹੈ, ਤੱਥਾਂ ਤੇ ਮਿਲਦਾ। ਜੋ ਗੁਰੂ ਸਾਹਿਬ ਲਿਖ ਕੇ ਗਏ, ਅੱਜ ਸਾਇੰਸ ਕਿੰਨੇ ਸੌ ਸਾਲ ਬਾਅਦ ਮੰਨ ਰਹੀ ਹੈ, ਉਹ ਕਿੰਨੇ ਸੌ ਸਾਲ ਪਹਿਲਾਂ ਲਿਖ ਗਏ। ਸੋ ਅਸੀਂ ਕਿਸੇ ਵੀ ਕੀਮਤ ਤੇ ਗੁਰੂ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ ਸਾਰੇ ਅਸੀਂ। ਇਹ ਚ ਪਾਰਟੀਆਂ ਵਾਲੀਆਂ ਗੱਲਾਂ ਪਿੱਛੇ ਰਹਿ ਜਾਂਦੀਆਂ ਨੇ। ਔਰ ਜੇ ਤੁਹਾਨੂੰ ਲੱਗਿਆ ਕੋਈ ਗੱਲ ਆਈ ਕਿ ਅੜਿੱਕਾ ਬਣਦਾ, ਤਾਂ ਸਭ ਤੋਂ ਪਹਿਲਾਂ ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹੋਵਾਂਗੇ। ਗੁਰੂ ਸਾਹਿਬ ਦਾ ਅਸੀਂ ਕਾਨੂੰਨ ਬਣਾ ਕੇ ਹਟਾਂਗੇ।
ਬੋਲੇ ਸੋ ਨਿਹਾਲ। ਰਾਏ ਸਾਹਿਬ, ਮਹਾਰਾਜ ਦੇ ਅਦਬ ਨੂੰ ਸਾਹਮਣੇ ਰੱਖਦੇ ਹੋਏ ਮੈਂ ਇੱਕ ਬੇਨਤੀ ਕਰਦਾ ਜਾਵਾਂ। ਸਾਨੂੰ ਤੁਹਾਡੇ ਮਨ ਚੋਂ ਨਿਕਲੀਆਂ ਆਵਾਜ਼ਾਂ ਬੜਾ ਸਤਿਕਾਰ ਹੈ, ਪਰ ਇਹਨਾਂ ਲਫ਼ਜ਼ਾਂ ਦੇ ਉੱਪਰ ਆਪਾਂ ਨੂੰ ਕਈ ਵਾਰੀ ਖੜਨਾ ਵੀ ਪੈਂਦਾ ਜੇ। ਮੈਂ ਵੀ ਇੱਕ ਬੇਨਤੀ ਕਰਦਾ ਜਾਵਾਂ, 31 ਤਰੀਕ ਨੂੰ ਫੇਰ ਐਤਵਾਰ ਹੈ। 31 ਤਰੀਕ ਇਸ ਮਹੀਨੇ ਦੀ ਲਾਸਟ ਤਰੀਕ ਹੈ, ਉਸ ਦਿਨ ਵੀ ਐਤਵਾਰ ਹੈ। ਜੇ ਕਿਤੇ ਆਪਾਂ ਉਸ ਦਿਨ ਸਾਰੇ ਇਕੱਠੇ ਹੋ ਜਾਈਏ, ਤੁਸੀਂ ਅੱਜ ਇੱਕ ਆਏ ਹੋ, 116 ਹੋਰ ਵੀ ਹੋਣਗੇ, ਜੇ ਸਾਰੇ ਆਪਾਂ ਇੱਥੇ ਬੈਠ ਕੇ ਇੱਕ ਸਿੰਗਲ ਰਾਏ ਕਰ ਲਈਏ, ਸਾਰੇ ਆਪਣੇ ਜਜ਼ਬਾਤ ਸ਼ੇਅਰ ਕਰੋ, ਅਸੀਂ ਕੋਈ ਨਹੀਂ ਬੋਲਾਂਗਾ, ਤੁਸੀਂ ਸਾਰੇ ਬੋਲਿਓ, ਸੰਗਤ ਦੇ ਸਾਹਮਣੇ ਬੋਲੋ, ਰਾਏ ਇੱਥੇ ਹੀ ਹੋ ਜੇ, ਇਹਦੋਂ ਵੱਡਾ ਦਰ ਹੋਰ ਕਿਹੜਾ ਹੈ? ਤੁਸੀਂ ਖੁਦ ਹੀ ਬਿਆਨ ਕੀਤਾ। ਸੋ ਜਿਵੇਂ ਵੀ ਪ੍ਰੋਗਰਾਮ ਹੈ ਕੁਝ, ਹੁਣ ਵੇਖੋ, ਹੁਣ ਗੱਲ ਸਿਰਫ ਗੁਰਪ੍ਰੀਤ ਸਿੰਘ ਜਾਂ ਗੁਰਜੀਤ ਸਿੰਘ ਜਾਂ ਚੇਅਰਮੈਨ ਸਾਹਿਬ ਜਾਂ ਅਸੀਂ ਜਿਹੜੇ ਟੀਮ ਮੈਂਬਰ ਤਾਂ ਸਾਡੀ ਨਹੀਂ ਰਹਿ ਗਈ, ਹੁਣ ਤੁਸੀਂ ਵੀ ਸਾਡੇ ਟੀਮ ਮੈਂਬਰ ਹੋ ਤੇ ਤੁਸੀਂ ਇਸ ਟੀਮ ਦੇ ਨਾਲ ਰਲ ਕੇ ਕਿੱਦਾਂ ਹੁਣ ਇਹਨੂੰ ਬੰਨੇ ਲਾਉਣਾ, ਕਿਉਂਕਿ 31 ਤੋਂ ਬਾਅਦ ਅਸੀਂ ਬਹੁਤਾ ਸਮਾਂ ਨਹੀਂ ਚਾਹੁੰਦੇ। ਜੇ ਰਾਏ ਲੈਣੀ ਹੈ ਤੇ ਲੈ ਕੇ ਤੇ ਉਹਨੂੰ ਡਿਸਕਸ ਕਰ ਲਓ, ਜਿਹੜੀ ਰਾਏ ਆ ਜਾਂਦੀ ਹੈ। ਐਲਜੀ ਸਾਹਿਬ ਦੇ ਆਫਿਸ ਅਸੀਂ ਗਏ ਹਾਂ, ਉਹਨਾਂ ਕੋਲ ਟੀਮ ਹੈ, ਸਾਨੂੰ ਕੋਈ ਡਿਊਟੀ ਲਾਓਗੇ, ਅਸੀਂ ਫੇਰ ਆਪਣੀ ਟੀਮ ਲੈ ਕੇ ਸ਼ਾਮਲ ਹੋ ਜਾਵਾਂਗੇ। ਜਿਹੜੀ ਕੋਈ ਸੁਜੈਸ਼ਨ ਆ ਰਹੀ, ਉਹਨੂੰ ਨਾਲ ਨਾਲ ਪ੍ਰੋਸੈਸ ਕਰੀ ਚੱਲੋ। ਆਪਾਂ ਜ਼ਰੂਰ 31 ਤਰੀਕ ਉਡੀਕਣਾ ਵੀ, 31 ਨੂੰ ਹੀ ਆਪਾਂ ਉਸ ਪ੍ਰੋਸੈਸਿੰਗ ਸ਼ੁਰੂ ਕਰਨੀ ਹੈ। ਜਿਹੜਾ ਰਾ ਮਟੀਰੀਅਲ ਆ ਗਿਆ, ਉਹਦੇ ਤੇ ਜੋ ਕੰਮ ਕਰਨਾ, ਉਹਨੂੰ ਆਪਾਂ ਨਾਲੋਂ ਨਾਲ ਸ਼ੁਰੂ ਕਰੀਏ ਜੀ। ਹਾਂਜੀ ਰਾਏ ਸਾਹਿਬ।
ਜੋ ਵੀ ਤੁਹਾਡੇ ਅੱਜ ਦੇ ਸੁਝਾਅ ਨੇ, ਜਜ਼ਬਾਤ ਨੇ, ਮੈਂ ਮਾਨਯੋਗ ਸਪੀਕਰ ਸਾਹਿਬ ਉਹਨਾਂ ਦੇ ਅੱਗੇ ਰੱਖੂੰਗਾ ਔਰ ਇਹ ਕਹੂੰਗਾ, ਜੋ ਤੁਹਾਨੇ ਸਾਰੀ ਸੰਗਤ ਨੇ ਫੈਸਲਾ ਕੀਤਾ ਕਿ ਇਹ ਛੇਤੀ ਤੋਂ ਛੇਤੀ, ਜਿੰਨਾ ਛੇਤੀ ਬਣ ਸਕਦਾ। ਕਈ ਵਾਰ ਇਹ ਹੋ ਜਾਂਦਾ, ਦੇਖੋ ਆਪਾਂ ਬਿਲਕੁਲ ਸਾਰੇ ਸਹਿਮਤ ਹਾਂ, ਮੈਂ ਪਹਿਲਾਂ ਕਿਹਾ ਕਿ ਕਈ ਇਹ ਨਾ ਕਹਿ ਸਕੇ ਕੋਈ ਆ ਕੇ ਸਾਡੇ ਕੋਲ ਕਿ ਸਾਡੇ ਵਿਚਾਰ ਨਹੀਂ ਲਏ ਗਏ, ਕਿਉਂਕਿ ਇਹ ਬਹੁਤ ਵੱਡਾ ਸਾਡੇ ਲਈ ਇਹ ਕਾਨੂੰਨ ਬਣਾਉਣਾ ਜ਼ਰੂਰੀ ਹੈ। ਕੋਈ ਸਰਕਾਰ ਨਹੀਂ ਚਾਹੁੰਦੀ ਕਿ ਕੋਈ ਕਮੀ ਰਹਿ ਜਾਵੇ, ਲੇਕਿਨ ਬਿਲਕੁਲ ਸਹੀ ਗੱਲ ਹੈ, ਸਾਨੂੰ ਇਹਨੂੰ ਸਮਾਂਬੰਦ ਕੀਤਾ, ਉਹਨੂੰ ਸ਼ਾਰਟ ਕਰਨਾ ਪਊਗਾ। ਉਹਦੇ ਲਈ ਜਿਹੜੇ ਤੁਹਾਡੇ ਸੁਝਾਅ ਨੇ, ਮੈਂ ਸਪੀਕਰ ਸਾਹਿਬ ਕੋਲ ਰੱਖੂੰਗਾ। ਔਰ ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਇਕੱਲਾ ਵਾਅਦਾ ਕਰਨ ਵਾਲਾ ਕੋਈ ਬਹੁਤ ਵੱਡਾ ਨਹੀਂ, ਮੈਂ ਤਾਂ ਤੁਹਾਡਾ ਸੇਵਾਦਾਰ ਹਾਂ। ਮੈਂ ਸੰਗਤ ਰੂਪੀ ਗੱਲ ਕਰਦਾ ਕਿ ਆਪਾਂ ਸਾਰੀ ਇਸ ਗੱਲ ਤੇ ਵਿਸ਼ਵਾਸ ਰੱਖੋ ਕਿ ਇਹ 100% ਕਾਨੂੰਨ ਬਣੂਗਾ। ਔਰ ਜੋ ਮਾਨ ਸਾਹਿਬ ਨੇ ਕਈ ਗੱਲਾਂ ਕਹੀਆਂ, ਕੋਈ ਵੀ ਹੋਰ ਗੱਲ ਹੈ, ਅਸੀਂ ਆਪਣੇ ਫੇਸਬੁੱਕ ਤੇ ਵੀ ਸਾਨੂੰ ਕਿਹਾ ਗਿਆ ਕਿ ਤੁਸੀਂ ਪਾਓ। ਇਹ ਅੱਜ ਹੀ ਨਹੀਂ ਕਿ ਆਪਾਂ ਇੱਥੇ ਬੋਲ ਕੇ ਚਲੇ ਗਏ, ਸਾਡੇ ਫੋਰਨ 'ਚ ਵੀ ਬਹੁਤ ਸਮਝਦਾਰ, ਬਹੁਤ ਗਿਆਨਵੰਦ ਲੋਕ ਬੈਠੇ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਆਨਲਾਈਨ ਆਪਣੇ ਵਿਚਾਰ ਦੱਸ ਸਕਦੇ ਆ। ਇਹ ਨਹੀਂ ਹੈ ਕਿ ਕਮੇਟੀ ਕੋਲ ਇੱਥੇ ਆ ਕੇ ਦੱਸਣਾ, ਆਪਾਂ ਆਨਲਾਈਨ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਕਮੇਟੀ ਕੋਲ ਪਹੁੰਚਾ ਸਕਦੇ ਆ। ਔਰ ਬਹੁਤ ਸਾਰੇ ਮੈਨੂੰ ਉਮੀਦ ਹੈ, ਕਈ ਵਾਰ ਆਪਾਂ ਕੋਈ ਪੁਆਇੰਟ ਤੇ ਨਹੀਂ ਸੋਚਦੇ, ਬਾਹਰ ਬੈਠੇ ਸਾਡੇ ਭਰਾ ਏ ਕੋਈ ਚੰਗਾ ਸੁਜੈਸ਼ਨ ਦੇਣ, ਉਹ ਵੀ ਇਨਕਲੂਡ ਕਰਾਂਗੇ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਐਸਾ ਕਾਨੂੰਨ ਬਣੇ, ਉਹ ਤੋਂ ਬਾਅਦ ਕਿਸੇ ਦੀ ਹਿੰਮਤ ਨਾ ਹੋਵੇ ਕਿ ਉਹ ਸਾਡੇ ਧਾਰਮਿਕ ਗ੍ਰੰਥਾਂ ਦੀ, ਗੁਰੂ ਗ੍ਰੰਥ ਸਾਹਿਬ ਦੀ, ਭਗਵਤ ਗੀਤਾ ਦੀ, ਕੁਰਾਨ ਸ਼ਰੀਫ ਦੀ ਬੇਅਦਬੀ ਨਾ ਕਰ ਸਕੇ।